ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਖਵਾਸਪੁਰ ਦੇ ਕਿਸਾਨ ਦੇ ਨਾਲ ਆਪਣੀ ਮਟਰਾਂ ਦੀ ਫਸਲ ਦੁਖੀ ਹੋ ਕੇ ਵਾਹ ਦਿੱਤੀ ਹੈ ਅਤੇ ਮੀਡੀਆ ਦੇ ਨਾਲ ਭਰੇ ਮਨ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਸਨੇ ਆਪਣੀ ਅਤੇ ਠੇਕੇ ਤੇ ਲਈ ਤਕਰੀਬਨ 20 ਕਿੱਲੇ ਦੀ ਜ਼ਮੀਨ ਦੇ ਉੱਪਰ ਮਟਰਾਂ ਦੀ ਫਸਲ ਬੀਜੀ ਸੀ, ਜਿਸ ਦੇ ਉੱਤੇ ਲੱਖਾਂ ਦਾ ਖਰਚ ਆਇਆ ਸੀ ਅਤੇ ਅੱਜ ਮਟਰਾਂ ਦੀ ਫਸਲ ਦਾ ਕੁੱਲ ਕੌਡੀਆਂ ਭਾਅ ਹੋਣ ਕਾਰਨ ਫਸਲ ਨੂੰ ਵਾਹ ਦਿੱਤਾ ਗਿਆ ਹੈ। ਕਿਸਾਨ ਲਾਲ ਸਿੰਘ ਨੇ ਸਰਕਾਰਾਂ ਉੱਤੇ ਦੋਸ਼ ਲਾਉਂਦੇ ਹੋਏ ਕਿਹਾ ਕਿ ਸਰਕਾਰਾਂ ਕਹਿੰਦੀਆਂ ਹਨ ਕਿ ਕਿਸਾਨਾਂ ਨੂੰ ਕਣਕ ਝੋਨੇ ਦੀ ਫਸਲ ਨੂੰ ਛੱਡ ਕੇ ਸਬਜ਼ੀਆਂ ਦੀ ਕਾਸ਼ਤ ਕਰਨੀ ਚਾਹੀਦੀ ਹੈ। ਜੇਕਰ ਕਿਸਾਨ ਸਬਜ਼ੀਆਂ ਦੀ ਕਾਸ਼ਤ ਕਰਦਾ ਹੈ ਤਾਂ ਸਰਕਾਰਾਂ ਸਬਜ਼ੀ ਦਾ ਸਹੀ ਮੁੱਲ ਨਹੀਂ ਦਿੰਦੀਆਂ। ਸਰਕਾਰਾਂ ਨੇ ਕਿਸਾਨਾਂ ਦੀ ਮਦਦ ਤਾਂ ਕੀ ਕਰਨੀ ਹੈ, ਕਿਸਾਨਾਂ ਦਾ ਤਾਂ ਹੁਣ ਰੱਬ ਹੀ ਰਾਖਾ ਹੈ।
ਇਹ ਕਾਰਨ ਇਹ ਆ ਜੀ, 12-13 ਰੁਪਏ ਰੇਟ ਆ ਸਾਰਾ, 4 ਰੁਪਏ ਤੜਾਈ ਮੰਗਣ ਡਏ ਆ। ਦੱਸ ਉਹਦੇ ਚੋਂ ਕੀ ਕਰਾਂਗੇ, ਕਿਹੜੇ ਬੰਨੇ ਬੰਦਾ ਜਾਊਗਾ? 29,500 ਰੁਪਈਆ ਇਹਨਾਂ ਦੇ ਖਰਚਾ ਆ ਗਿਆ। ਅਗਾੜੀ ਕੋਈ ਰੇਟ ਮਿਲਦਾ ਹੋਵੇ, ਕੋਈ ਚਾਰ ਪੈਸੇ ਬਣਨ ਫੇਰ ਆ। ਹੁਣ ਜੇ ਅਗਾੜੀ ਠੇਕਾ ਕਿੱਥੋਂ ਤਾਰਾਂਗੇ? ਕਣਕ ਜੇ ਕਣਕ ਤੋਂ ਵੀ ਰਹਿ ਗਏ ਤੇ ਫਿਰ ਕੀ ਕਰਾਂਗੇ? ਸਰਕਾਰ ਕਹਿੰਦੀ ਆ ਵੀ ਝੋਨਾ ਤੇ ਕਣਕ, ਝੋਨਾ ਛੱਡ ਦਿਓ, ਮਕਈਆਂ ਬੀਜੋ, ਤੇ ਮਕਈ ਨੂੰ ਕਿਹੜੇ ਬੰਨੇ ਲਾਵਾਂਗੇ? ਮੁੜ ਕੇ ਮਕਈ ਵਿਕਣੀ ਹੈ? 400 ਰੁਪਈਏ ਨੂੰ ਮਕਈ ਵਿਕਦੀ ਹੈ।
ਕਿੰਨੀ ਤੁਹਾਡੀ ਜ਼ਮੀਨ ਸੀ ਜਿਹੜੀ ਅੱਜ ਤੁਸੀਂ ਮਟਰ ਵਾਹ ਦਿੱਤੇ ਆ?
ਇਹ ਆਪਣਾ ਅਜੇ ਵਗੇ ਦੇ ਆ 12-13 ਪੈਲੀਆਂ ਤੇ 20 ਏਕੜਾਂ ਲਾਗੇ ਵਾਹੁਣੇ ਆ। ਕੁਝ ਪੈਲੀ ਆਪਣੀ ਆ ਤੇ ਕੁਝ ਠੇਕੇ ਤੇ ਆ। ਆਪਣੀ ਥੋੜ੍ਹੀ ਆ, ਜ਼ਿਆਦੀ ਠੇਕੇ ਤੇ ਆ। ਠੀਕ ਹੈ ਜੀ।
ਕਿੰਨਾ ਕੁ ਤੁਹਾਡਾ ਜਿਹੜਾ ਖਰਚਾ ਇੱਕ ਪ੍ਰਤੀ ਏਕੜ ਤੇ ਜਿਹੜਾ ਮਟਰਾਂ ਤੇ ਆਇਆ ਸੀ?
ਇਹ ਤੁਸੀਂ ਲਾ ਲਓ ਹਿਸਾਬ ਵੀ 29,500 ਆਇਆ ਤੇ 20 ਪੈਲੀਆਂ ਵਾ, ਤੇ ਇਹ 5-6 ਲੱਖ ਰੁਪਈਆ ਤਾਂ ਹੈਗਾ ਹੀ ਆ ਆਪਦੀ ਮਿਹਨਤ ਕੱਢ ਕੇ।
ਕੀ ਸਰਕਾਰ ਤੋਂ ਕੀ ਮੰਗ ਕਰਦੇ ਜੀ?
ਸਰਕਾਰ ਤੋਂ ਮੰਗ ਤਾਂ ਮੈਂ ਤਾਂ ਕੁਝ ਨਹੀਂ ਕਰਦਾ, ਮੈਂ ਤਾਂ ਵਾਹਿਗੁਰੂ ਤੋਂ ਮੰਗ ਕਰਦਾ। ਸਰਕਾਰ ਕੋਈ ਅਗਾੜੀ ਸਿਆਣੇ ਬੰਦੇ ਹੋਣ ਤੇ ਕੋਈ ਸੂਝਵਾਨ ਹੋਵੇ ਤੇ ਜਿਨ੍ਹਾਂ ਖੇਤੀ ਕੀਤੀ ਹੋਵੇ, ਉਹਨਾਂ ਨੂੰ ਕੋਈ ਗੱਲ ਹੁੰਦੀ ਹੈ ਤੇ ਹਵਾ 'ਚ ਤੀਰ ਆ, ਫੜ ਲਓ, ਫੜ ਲਓ ਤੇ ਚੱਲ ਜਾਓ, ਚੱਲ ਜਾਓ। ਕੀ ਕਹਿ ਸਕਦੇ ਆਪਾਂ?
ਸਰਕਾਰਾਂ ਤੇ ਕਹਿੰਦੀਆਂ ਜਿਹੜੇ ਝੋਨੇ ਤੇ ਕਣਕ ਦੀ ਖੇਤੀ ਚੋਂ ਨਿਕਲ ਕੇ ਸਬਜ਼ੀਆਂ ਬੀਜਣੀਆਂ ਚਾਹੀਦੀਆਂ, ਪਰ ਸਬਜ਼ੀਆਂ ਅੱਜ ਤੁਸੀਂ ਵਾਹ ਰਹੇ ਹੋ।
ਤੇ ਜਿਹੜਾ ਕਹਿੰਦਾ ਲੀਡਰ ਸਬਜ਼ੀ ਚਾਹੀਦੀ, ਉਹਨੂੰ ਕਹੋ ਟਰੱਕ ਭਰ ਕੇ ਇੱਥੋਂ ਲੈ ਜਾ ਤੇ ਆਪਦਾ ਧਰ ਧਰ ਖਾਈ ਜਾ। ਇਹਨੂੰ ਤੇ ਕੁੱਤੇ ਨਹੀਂ ਪੁੱਛਣ ਡਏ। ਆਲੂ ਰੁਲ ਗਿਆ, ਗੋਭੀ ਰੁਲ ਗਈ, ਸਬਜ਼ੀ ਹੈ ਕਿਹੜੀ? ਕਿਹੜੀ ਸਬਜ਼ੀ ਦਾ ਰੇਟ ਇਹਨਾਂ ਦਿੱਤਾ? ਕੋਈ ਸਬਜ਼ੀ ਦਾ ਰੇਟ ਹੀ ਹੈ ਨਹੀਂਗਾ। ਹੁਣ ਜੇ ਗੱਲ ਕਰੀਏ, ਗੱਲ ਹੁਣ ਮੈਂ ਕੋਈ ਉੱਚੀ ਨੀਵੀਂ ਕਰਨੀ ਨਹੀਂ ਗੀ। ਕੋਈ ਵਜਵਾਂ ਰੇਟ ਦਿੱਤਾ ਹੋਵੇ, ਭਾਵੇਂ 15 ਰੁਪਈਏ ਹੀ ਹੋਵੇ, ਪਤਾ ਤਾਂ ਹੋਵੇ ਨਾ ਵੀ ਸਾਨੂੰ ਆਹ ਰੇਟ ਆ। ਜਦੋਂ ਸਰਕਾਰ ਨੇ ਰੇਟ ਹੀ ਨਹੀਂ ਦੇਣਾ, ਉੱਥੇ ਕਰਨਾ ਵੀ ਕੀ ਆ? ਵਪਾਰੀ ਬਣੀ ਜਾਂਦੇ ਆ, 5-6 ਰੁਪਈਏ ਉਹ ਅਗਲਿਆਂ ਦਾ ਕਮਿਸ਼ਨ ਆ, ਭਾਵੇਂ 5 ਰੁਪਈਏ ਵਿਕਣ, ਭਾਵੇਂ 7, ਉਹਨਾਂ ਦਾ ਬਣਦਾ ਵਾ।
SMZ news ਦੇ ਲਈ ਤਰਨਤਾਰਨ ਤੋਂ ਜਗਜੀਤ ਸਿੰਘ ਡੱਲ ਦੀ ਰਿਪੋਰਟ।